babushahi ਦੇਖ ਰਹੇ ਹੋ ਤੁਸੀਂ। CGC Landran ਨੂੰ 25 ਸਾਲ ਪੂਰੇ ਹੋ ਚੁੱਕੇ ਨੇ। 25 ਸਾਲਾਂ ਦਾ ਸਫ਼ਰ ਜਿਹੜਾ ਤੈਅ ਕੀਤਾ ਹੈ। ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਹੋਈ ਤੇ ਕਿਵੇਂ ਇੱਥੇ ਤੱਕ ਪਹੁੰਚੇ ਨੇ। ਅੱਜ ਇਸ ਮੌਕੇ silver jubilee ਮਨਾਉਣ ਜਾ ਰਿਹਾ CGC Landran, ਜਿਹੜਾ ਪੂਰਾ ਜਿਹੜਾ ਇੱਥੋਂ ਦੇ ਜਿਹੜਾ ਸਟਾਫ ਹੋਵੇ, ਚਾਹੇ ਫੈਕਲਟੀ ਹੋਵੇ ਜਾਂ ਜਿਹੜੀ ਮੈਨੇਜਮੈਂਟ ਹੈ ਇੱਥੋਂ ਦੀ, ਤੇ ਇੱਕ ਖਾਸ ਲੋਗੋ ਵੀ ਅਨਵੀਲ ਕੀਤਾ ਜਾ ਰਿਹਾ ਤੇ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਹੈ ਉਹ ਵੀ ਪਿਆ ਅੱਜ। ਤੇ Satnam Singh Sandhu ਜਿਹੜੇ ਚੇਅਰਮੈਨ ਨੇ CGC Landran ਦੇ ਤੇ Rashpal Dhaliwal ਜਿਹੜੇ ਕਿ ਪ੍ਰੈਜ਼ੀਡੈਂਟ ਨੇ, ਉਹ ਦੱਸਣਗੇ ਕਿ ਕਿਸ ਤਰ੍ਹਾਂ ਦੇ ਨਾਲ CGC Landran ਨੇ ਜਿਹੜਾ 2001 ਤੋਂ ਸ਼ੁਰੂ ਹੋਇਆ ਸੀ, ਉਹਨੇ ਕਿਵੇਂ 25 ਸਾਲ ਪੂਰੇ ਕੀਤੇ ਨੇ, ਕੀ ਉਤਰਾਅ ਚੜ੍ਹਾਅ ਦੇਖੇ।
ਇਸ ਟਾਈਮ ਤੇ?
ਨਹੀਂ, ਬੇਹੱਦ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਜੀ। ਅੱਜ 25ਵੇਂ ਸੈਸ਼ਨ ਦੀ ਸ਼ੁਰੂਆਤ ਹੋਈ ਹੈ। 2001 ਦੇ ਵਿੱਚ ਚੰਡੀਗੜ੍ਹ ਗਰੁੱਪ ਆਫ ਕਾਲਜ ਲਾਂਡਰਾਂ ਦੀ ਸ਼ੁਰੂਆਤ ਹੋਈ ਸੀ ਔਰ ਅੱਜ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈ ਕਿ 24 ਸਾਲ ਦੀ ਸੇਵਾ ਦੇ ਵਿੱਚ ਸਾਨੂੰ ਉਹਨਾਂ ਨੇ ਬਹੁਤ ਕਾਮਯਾਬੀ ਦਿੱਤੀ ਹੈ। ਮੇਰੇ ਨਾਲ ਮੇਰੇ ਸਾਥੀ, ਮੇਰੇ ਵੱਡੇ ਭਰਾ Rashpal Dhaliwal, ਸਾਡੇ ਟਰੱਸਟੀ ਗੁਰਮੀਤ ਸਿੰਘ ਗਿੱਲ, ਰਾਜਵਿੰਦਰ ਸਿੰਘ ਸੋਢੀ, ਪਰਮਪਾਲ ਸਿੰਘ ਢਿੱਲੋਂ, ਇਹ ਸਾਰਿਆਂ ਨੇ ਮਿਲ ਕੇ ਅਸੀਂ ਇੱਕ ਜਿਹੜਾ ਸੁਪਨਾ ਲਿਆ ਸੀ ਉਹਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਾਮਯਾਬ ਹੋਇਆ। ਔਰ ਖੁਸ਼ੀ ਦੀ ਗੱਲ ਹੈ ਕਿ ਇਸ 24-25 ਸਾਲ ਦੇ ਸਫ਼ਰ ਦੇ ਵਿੱਚ 1 ਲੱਖ ਤੋਂ ਵੱਧ ਜਿਹੜਾ ਵਿਦਿਆਰਥੀ ਹੈ ਉਹ ਸਾਡੀਆਂ ਸੰਸਥਾਵਾਂ ਵਿੱਚੋਂ ਪੜ੍ਹ ਕੇ ਦੇਸ਼ ਅਤੇ ਸਮਾਜ ਦੀ ਸੇਵਾ ਕਰ ਰਿਹਾ ਹੈ, ਉੱਚੇ ਅਹੁਦਿਆਂ 'ਤੇ ਵੀ ਪਹੁੰਚੇ ਹੈ। ਔਰ ਇਹਨਾਂ 24-25 ਸਾਲਾਂ ਦੀ ਜਰਨੀ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਪ੍ਰਾਪਤੀ ਨਜ਼ਰ ਆਉਂਦੀ ਹੈ ਉਹ ਆਉਂਦੀ ਹੈ ਕਿ ਲੋਕਾਂ ਦਾ ਭਰੋਸਾ ਜਿਹੜਾ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ ਸੰਸਥਾ। ਔਰ ਮੈਂ ਆਪਣੀ ਟਰਸਟੀਜ਼, ਆਪਣੇ ਸਾਥੀਆਂ ਅਤੇ ਆਪਣੇ ਅਧਿਆਪਕਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜਿਨ੍ਹਾਂ ਦੇ ਸਦਕਾ ਅੱਜ ਇਸ ਸੰਸਥਾ ਦਾ ਨਾਮ ਜਿਹੜਾ ਹੈ ਉਹ ਪੂਰੇ ਭਾਰਤ ਵਿੱਚ ਨਹੀਂ, ਪੂਰੀ ਵਿਸ਼ਵ ਦੇ ਵਿੱਚ ਹੈ। ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਜਾਓ ਤਾਂ ਉੱਥੇ ਇਸ ਸੰਸਥਾ ਦੇ ਪੜ੍ਹੇ ਹੋਏ ਵਿਦਿਆਰਥੀ ਪਹੁੰਚੇ ਹੋਏ ਨੇ। ਔਰ ਇਹ ਸਿਰਫ ਇਸੇ ਕਰਕੇ ਹੋਇਆ ਕਿ ਜਿਹੜੀ ਸੰਸਥਾ ਵਿਦਿਆਰਥੀਆਂ ਦੀਆਂ ਐਸਪੀਰੇਸ਼ਨ ਪੂਰੀ ਕਰਨ ਦੇ ਮਾਮਲੇ 'ਤੇ ਖਰੀ ਉਤਰੀ ਹੈ। ਜੋ ਵੀ ਇੱਛਾਵਾਂ ਅਭਿਲਾਸ਼ਾਵਾਂ ਲੈ ਕੇ ਇੱਥੇ ਨੌਜਵਾਨ ਆਉਂਦੇ ਆ ਉਹ ਪੂਰੀਆਂ ਹੁੰਦੀਆਂ।
ਸੁਹਿਰਦਤਾ ਨਾਲ ਕੰਮ ਹੁੰਦਾ ਹੈ। ਬੱਚਿਆਂ ਦੇ ਕਰੀਅਰ ਵਾਸਤੇ, ਕੁਆਲਿਟੀ ਐਜੂਕੇਸ਼ਨ ਵਾਸਤੇ ਪਹਿਲੇ ਦਿਨ ਤੋਂ ਇੱਕ ਕਮਿਟਮੈਂਟ ਲੈ ਕੇ ਚੱਲੇ ਸੀ, ਉਸ ਦੇ ਉੱਪਰ ਇਹ ਸੰਸਥਾ ਅੱਜ ਵੀ ਖੜ੍ਹੀ ਹੋਈ ਹੈ। ਔਰ ਜਿੰਨੇ ਵੀ ਪੈਰਾਮੀਟਰ ਹੈਗੇ ਨੇ ਕੁਆਲਿਟੀ ਐਜੂਕੇਸ਼ਨ ਦੇ, ਚਾਹੇ ਉਹ ਨੈਕ A+ grade ਹੋਵੇ, ਚਾਹੇ ਉਹ NBA ਹੋਵੇ, ਚਾਹੇ ਉਹ ਵਿਦੇਸ਼ੀ ਯੂਨੀਵਰਸਿਟੀਆਂ ਦੇ ਨਾਲ ਸੰਸਥਾਵਾਂ ਨਾਲ ਟਾਈਅਪ ਹੋਣ, ਉਹ ਇਸ ਸੰਸਥਾ ਨੇ ਬਹੁਤ ਹੀ ਅੱਛਾ ਕੰਮ ਕੀਤਾ ਹੈ ਔਰ ਸਾਰਿਆਂ ਦੇ ਸਾਹਮਣੇ ਰਿਜ਼ਲਟ ਹੈ।
Thank you. Dhaliwal sir, ਅਸੀਂ ਤੁਹਾਡੇ ਕੋਲ ਹੀ ਕੋਈ ਮੈਸੇਜ ਲੈਣਾ ਚਾਹਾਂਗੇ, ਕਿਉਂਕਿ ਅੱਜ ਤੁਹਾਡਾ ਹੀ ਮੌਕਾ ਹੈ, ਤੁਸੀਂ 25 ਸਾਲ ਤੋਂ ਸੇਵਾ ਕਰ ਰਹੇ ਹੋ।
ਅੱਜ ਤੋਂ 25 ਸਾਲ ਪਹਿਲਾਂ ਦੀਆਂ ਪੁਰਾਣੀਆਂ ਯਾਦਾਂ ਆ ਰਹੀਆਂ। ਅਸੀਂ 2000 ਦੇ ਵਿੱਚ ਸਾਰੀ ਜਿਹੜੀ ਜ਼ਮੀਨ ਲਈ ਸੀ, ਸੁਸਾਇਟੀ ਬਣਾਈ ਸੀ ਜਿਹੜੀ, ਅਤੇ ਬਿਲਡਿੰਗ ਦੀ ਜਿਹੜੀ ਅਸੀਂ ਨੀਂਹ ਪੱਥਰ ਪਹਿਲਾਂ ਬਲਾਕ ਦੇ ਫਰੰਟ 'ਤੇ ਰੱਖਿਆ ਸੀਗਾ, ਉਹ 24 ਦਸੰਬਰ ਨੂੰ ਅਸੀਂ ਰੱਖਿਆ ਸੀ ਜਿਹੜਾ ਹੈਗਾ। ਉਸ ਤੋਂ ਫਿਰ 2 ਮਹੀਨਿਆਂ ਬਾਅਦ ਅਸੀਂ ਬਲਾਕ 'ਤੇ ਸਰਕਾਰ ਨੇ ਅਬਜੈਕਸ਼ਨ ਲਾਤਾ ਸੀ ਪਿੱਛੇ, ਫਿਰ ਅਸੀਂ ਨਕਸ਼ਾ ਪਾਸ ਕਰਾ ਕੇ ਬਲਾਕ ਸਟਾਰਟ ਕੀਤਾ ਉਹ। ਅਤੇ ਪੁਰਾਣੀਆਂ ਯਾਦਾਂ, 100 ਬੱਚੇ ਤੋਂ ਸਟਾਰਟ ਕੀਤਾ ਸੰਧੂ ਸਾਹਿਬ ਨੇ ਅਤੇ ਮੈਂ ਅਤੇ ਮੇਰੇ ਜਿੰਨੇ ਸਾਰੇ ਸਾਰੇ ਟਰਸਟੀ ਹੈ, ਸਾਰਾ ਮਿਲ ਕੇ ਬੜਾ ਇਹਨਾਂ ਨਾਮ ਕਮਾਇਆ। ਸਾਰੇ ਮੇਰੇ ਸਾਰੇ ਸਾਡੇ ਸਾਰੇ ਗਰੁੱਪ ਦੇ ਵਿੱਚ 80-90 ਹਜ਼ਾਰ ਬੱਚਾ ਹੋਊਗਾ। ਪਰਮਾਤਮਾ ਸਾਰੇ ਗਰੁੱਪਾਂ ਨੂੰ ਹੋਰ ਤਰੱਕੀ ਕਰਾਵੇ, ਸਾਡੇ ਸਟਾਫ ਨੂੰ, ਸਾਡੇ ਸਟੂਡੈਂਟ ਨੂੰ, CGC ਦੇ ਜਿੰਨੇ ਬੱਚੇ ਆ ਉਹਨਾਂ ਦੇ ਪੇਰੈਂਟਸ ਨੂੰ, ਸਮੁੱਚੇ ਨਿਯਮੀਆਂ ਸਾਹਿਬ ਸਾਡੇ ਖੜ੍ਹੇ ਆ ਵੀ 25 ਸਾਲ ਤੋਂ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬਹੁਤ ਬਹੁਤ ਸਿਲਵਰ ਜੁਬਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you.
Thank you.